ਗੁਰੂ ਪਿਆਰਿਓ, ਅੱਜ ਇੱਕ ਵੀਰ ਨੇ ਸਵਾਲ ਕੀਤਾ ਕਿ ਦੁਨੀਆ ਤੇ ਸਭ ਤੋਂ ਪਹਿਲਾ ਗੁਰੂ ਕਿਹੜਾ ਹੋਇਆ ਹੈ? ਸੋ ਗੁਰੂ ਪਿਆਰਿਓ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ, ਸਮਝਣ ਦਾ ਯਤਨ ਕਰਦੇ ਹਾਂ, ਤਾਂ ਸਤਿਗੁਰਾਂ ਨੇ ਇਸ ਸਵਾਲ ਦਾ ਜਵਾਬ ਬਾਣੀ ਦੇ ਵਿੱਚ ਦਿੱਤਾ ਹੈ। ਦੁਨੀਆ ਤੇ ਸਭ ਤੋਂ ਪਹਿਲਾ ਜਿਹੜਾ ਗੁਰੂ ਹੋਇਆ ਹੈ, ਉਹ ਸ਼ਬਦ ਗੁਰੂ ਹੈ, ਗਿਆਨ ਗੁਰੂ ਹੈ, ਵਿਵੇਕ ਬੁੱਧ ਗੁਰੂ ਹੈ। ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਵਿਵੇਕੋ। ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ ਜੋਗੀਆਂ ਨੂੰ, ਸਿੱਧਾਂ ਨੂੰ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮੇਰਾ ਗੁਰੂ ਸ਼ਬਦ ਹੈ, ਮੇਰੀ ਸੁਰਤ ਧੁਨ, ਉਹਨੂੰ ਮੈਂ ਚੇਲਾ ਬਣਾਇਆ ਹੋਇਆ। ਹੁਣ ਸ਼ਬਦ ਗੁਰੂ ਕਿਵੇਂ ਹੋਇਆ? ਇਹ ਦੁਨੀਆ ਦਾ ਪਹਿਲਾ ਗੁਰੂ ਕਿਸ ਤਰ੍ਹਾਂ ਹੋ ਸਕਦਾ ਹੈ? ਇਸ ਗੱਲ ਨੂੰ ਸਮਝਣ ਦਾ ਯਤਨ ਕਰਿਓ। ਸੋ ਗੁਰੂ ਪਿਆਰਿਓ, ਜਦੋਂ ਇਹ ਸੰਸਾਰ ਸ਼ੁਰੂ ਹੋਇਆ, ਇਹ ਕਦੋਂ ਸ਼ੁਰੂ ਹੋਇਆ, ਕਿਵੇਂ ਸ਼ੁਰੂ ਹੋਇਆ, ਕਿਸ ਤਰ੍ਹਾਂ ਸ਼ੁਰੂ ਹੋਇਆ, ਇਹਦੇ ਬਾਰੇ ਕੋਈ ਨਹੀਂ ਦੱਸ ਸਕਦਾ। ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਇਹ ਬਿਲਕੁਲ ਸਪਸ਼ਟ ਫੈਸਲਾ ਕੋਈ ਨਹੀਂ ਦੱਸ ਸਕਦਾ। ਪਰ ਜਦੋਂ ਅਸੀਂ ਇਸ ਸੰਸਾਰ ਦੇ ਉੱਤੇ ਪਸ਼ੂਆਂ, ਪੰਛੀਆਂ, ਜਾਨਵਰਾਂ ਜਾਂ ਇਨਸਾਨਾਂ ਦੀ ਗੱਲ ਕਰੀਏ, ਜਦੋਂ ਇਹਨਾਂ ਨੂੰ ਸੋਝੀ ਆਉਣੀ ਸ਼ੁਰੂ ਹੋਈ, ਕਿਉਂਕਿ ਇਹਨਾਂ ਜਾਨਵਰਾਂ, ਪਸ਼ੂਆਂ, ਪੰਛੀਆਂ, ਇਨਸਾਨਾਂ ਦੇ ਵੀ ਅੱਗੇ ਬੱਚੇ ਸਨ। ਜਦੋਂ ਇਹਨਾਂ ਨੇ ਦੇਖਿਆ ਕਿ ਇਹ ਸਾਡੇ ਬੱਚੇ ਨੇ, ਅਸੀਂ ਇਹਨਾਂ ਦੀ ਦੇਖਭਾਲ ਕਰਨੀ ਹੈ, ਅਸੀਂ ਇਹਨਾਂ ਨੂੰ ਵੱਡੇ ਕਰਨਾ। ਜਿਵੇਂ ਪੰਛੀ ਨੇ, ਉਹਨਾਂ ਨੇ ਦੇਖਿਆ ਵੀ ਅਸੀਂ ਇਹਨਾਂ ਨੂੰ ਉੱਡਣਾ ਸਿਖਾਉਣਾ, ਅਸੀਂ ਇਹਨਾਂ ਨੂੰ ਚੋਗਾ ਕਿਵੇਂ ਦੇਣਾ ਵਾ, ਕਿਵੇਂ ਇਹਨਾਂ ਨੂੰ ਅਸੀਂ ਟ੍ਰੇਨਡ ਕਰਨਾ ਹੈ। ਉਹ ਭਾਵੇਂ ਜਾਨਵਰ ਨੇ, ਭਾਵੇਂ ਇਨਸਾਨ ਨੇ। ਇਨਸਾਨਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਫਿਰ ਪਾਲਿਆ ਪਲੋਸਿਆ, ਉਹਨਾਂ ਨੂੰ ਖਾਣਾ ਪੀਣਾ, ਖੇਡਣਾ, ਚੱਲਣਾ, ਤੁਰਨਾ ਫਿਰਨਾ ਸਿਖਾਇਆ। ਹੁਣ ਇਹਨਾਂ ਮਾਪਿਆਂ ਦੇ ਵਿੱਚ, ਭਾਵੇਂ ਉਹ ਜਾਨਵਰਾਂ ਦੇ ਨੇ, ਭਾਵੇਂ ਉਹ ਪਸ਼ੂਆਂ ਦੇ ਨੇ, ਭਾਵੇਂ ਪੰਛੀਆਂ ਦੇ ਨੇ, ਭਾਵੇਂ ਇਨਸਾਨਾਂ ਦੇ ਨੇ, ਇਹਨਾਂ ਦੇ ਵਿੱਚ ਜਿਹੜਾ ਕੰਮ ਕੀਤਾ ਉਹ ਸ਼ਬਦ ਗੁਰੂ ਨੇ ਕੰਮ ਕੀਤਾ, ਵਿਵੇਕ ਬੁੱਧ ਨੇ ਕੰਮ ਕੀਤਾ। ਤੇ ਸਭ ਤੋਂ ਪਹਿਲਾਂ ਸਾਡੇ ਮਾਪਿਆਂ ਦੇ ਵਿੱਚ ਵਿਵੇਕ ਬੁੱਧ ਨੇ ਕੰਮ ਕੀਤਾ, ਗਿਆਨ ਨੇ ਕੰਮ ਕੀਤਾ। ਤੇ ਜਦੋਂ ਉਹ ਵਿਵੇਕ ਬੁੱਧ ਨੇ, ਗਿਆਨ ਨੇ, ਸ਼ਬਦ ਨੇ ਕੰਮ ਕੀਤਾ ਕਿ ਅਸੀਂ ਆਪਣੇ ਬੱਚਿਆਂ ਦੀ, ਅਸੀਂ ਇਸ ਸੰਸਾਰ ਦੇ ਉੱਤੇ ਕਿਵੇਂ ਰਹਿਣਾ, ਬੱਚਿਆਂ ਦੀ ਦੇਖਭਾਲ ਕਿਵੇਂ ਕਰਨੀ ਆ, ਕਿਵੇਂ ਖਵਾਉਣਾ, ਕਿਵੇਂ ਵੱਡੇ ਕਰਨਾ, ਇਹਨਾਂ ਨੂੰ ਜਿਹੜੀ ਸੋਝੀ ਆਈ ਹੈ, ਇਹ ਸੋਝੀ ਹੀ, ਇਹ ਗਿਆਨ ਹੀ ਗੁਰੂ ਹੈ।
ਤੇ ਹੁਣ ਤੁਸੀਂ ਅੰਦਾਜ਼ਾ ਲਾ ਕੇ ਵੇਖ ਸਕਦੇ ਹੋ, ਇਹ ਗੱਲ ਨੂੰ ਸਮਝ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਕਿ ਦੁਨੀਆ ਤੇ ਸਭ ਤੋਂ ਪਹਿਲੇ ਭਾਵੇਂ ਪਸ਼ੂ ਹੋਣ, ਪੰਛੀ ਹੋਣ, ਜਾਨਵਰ ਹੋਣ ਜਾਂ ਇਨਸਾਨ ਹੋਣ, ਜਿਹੜਾ ਉਹਨਾਂ ਨੂੰ ਗਿਆਨ ਆਇਆ ਸੀ ਉਹ ਇਸ ਕੁਦਰਤ ਦੇ ਵਿੱਚੋਂ, ਇਸ ਬ੍ਰਹਿਮੰਡ ਦੇ ਵਿੱਚੋਂ, ਸ਼ਬਦ ਰੂਪ ਦੇ ਵਿੱਚ, ਗਿਆਨ ਰੂਪ ਦੇ ਵਿੱਚ, ਵਿਵੇਕ ਬੁੱਧ ਰਾਹੀਂ ਆਇਆ ਸੀ। ਉਹ ਸ਼ਬਦ, ਉਹ ਗਿਆਨ ਹੀ ਸਭ ਤੋਂ ਪਹਿਲਾ ਤੇ ਵੱਡਾ ਗੁਰੂ ਹੈ। ਤੇ ਗੁਰੂ ਪਿਆਰਿਓ, ਤੇ ਇਹ ਗੱਲ ਜ਼ਰੂਰ ਚੇਤੇ ਰੱਖਿਆ ਕਰੋ, ਸ਼ਬਦ ਗੁਰੂ ਹੈ ਸਾਡਾ, ਗਿਆਨ ਗੁਰੂ ਹੈ ਤੇ ਸਾਡੇ ਮਾਪੇ ਗੁਰੂ ਨੇ। ਇੱਕ ਸਾਨੂੰ ਹੁਨਰ ਸਿਖਾਉਂਦਾ ਹੈ। ਜੋ ਅਸੀਂ ਕੰਮਕਾਰ ਕਰਦੇ ਹਾਂ, ਕੋਈ ਮਿਸਤਰੀ ਦਾ ਕੰਮ ਸਿੱਖਦਾ ਹੈ, ਰਾਜਗਿਰੀ ਦਾ ਕੰਮ ਸਿੱਖਦਾ ਹੈ, ਕੋਈ ਲੱਕੜ ਦਾ ਕੰਮ ਸਿੱਖਦਾ ਹੈ, ਕੋਈ ਇੰਜੀਨੀਅਰ ਬਣਦਾ ਹੈ, ਕੋਈ ਕੁਝ ਵੀ ਆਪਣੇ ਜੀਵਨ ਦੇ ਵਿੱਚ ਬਣਦਾ ਹੈ, ਉਹ ਕਿਸੇ ਉਸਤਾਦ ਕੋਲ ਜਾ ਕੇ ਉਸ ਤੋਂ ਹੁਨਰ ਸਿੱਖਦਾ ਹੈ ਤੇ ਫਿਰ ਉਹ ਆਪਣਾ ਜੀਵਨ ਬਣਾਉਂਦਾ ਹੈ। ਉਸ ਉਸਤਾਦ ਨੂੰ ਵੀ ਗੁਰੂ ਆਖਿਆ ਜਾਂਦਾ। ਪਹਿਲਾਂ ਸ਼ਬਦ ਗੁਰੂ ਤਾਂ ਹੈ, ਗਿਆਨ ਗੁਰੂ ਤਾਂ ਹੈ, ਫਿਰ ਸਾਡੇ ਮਾਪੇ ਨੇ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਪਾਲਿਆ ਪਲੋਸਿਆ, ਵੱਡਾ ਕੀਤਾ, ਵਿਆਹਿਆ, ਉਹ ਗੁਰੂ ਨੇ। ਫਿਰ ਜਿਨ੍ਹਾਂ ਤੋਂ ਅਸੀਂ ਹੁਨਰ ਸਿੱਖਦੇ ਹਾਂ, ਕੋਈ ਕੰਮ ਸਿੱਖਦੇ ਹਾਂ, ਉਹ ਗੁਰੂ ਹੈ। ਤੇ ਗੁਰੂ ਪਿਆਰਿਓ, ਤੇ ਸਾਡੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਤੇ ਵੇਖੋ ਕਿੱਡੀ ਵੱਡੀ ਮਹਾਨ ਤੇ ਬਖਸ਼ਿਸ਼ ਤੇ ਕਿਰਪਾ ਕੀਤੀ ਹੈ, ਸਾਨੂੰ ਸ਼ਬਦ ਗੁਰੂ ਦੇ ਨਾਲ, ਗਿਆਨ ਗੁਰੂ ਦੇ ਨਾਲ ਜੋੜ ਦਿੱਤਾ, ਭਾਵ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾ ਦਿੱਤਾ, ਜੋ ਆਦਿ ਤੋਂ ਗੁਰੂ ਨੇ, ਜੋ ਹੁਣ ਵੀ ਗੁਰੂ ਨੇ ਤੇ ਜਦੋਂ ਸੰਸਾਰ ਖਤਮ ਹੋ ਗਿਆ ਉਦੋਂ ਵੀ ਗੁਰੂ ਰਹਿਣਗੇ। ਸੋ ਗੁਰੂ ਪਿਆਰਿਓ, ਆਓ ਆਪਾਂ ਸ਼ਬਦ ਗੁਰੂ ਨਾਲ, ਗਿਆਨ ਗੁਰੂ ਨਾਲ ਜੁੜੀਏ। ਜਿਵੇਂ ਉਸ ਵੀਰ ਨੇ ਸਵਾਲ ਕੀਤਾ ਸੀ ਕਿ ਸਭ ਤੋਂ ਪਹਿਲਾ ਗੁਰੂ ਕੌਣ ਹੋਇਆ ਹੈ, ਸਭ ਤੋਂ ਪਹਿਲਾ ਗੁਰੂ ਜੇਕਰ ਦੇਖਿਆ ਜਾਵੇ ਉਹ ਸ਼ਬਦ ਹੈ, ਗਿਆਨ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਬਾਕੀ ਤੁਸੀਂ ਆਪਣੇ ਵਿਚਾਰ ਵੀ ਦੇ ਸਕਦੇ ਹੋ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। Gurbani And History Channel ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਲਾਈਕ ਕਰੋ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਅਗਲੀ ਵੀਡੀਓ 'ਚ ਅਗਲਾ ਇਤਿਹਾਸ gurbani ਦੀ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।